Dera Baba Nanak Vidhan Sabha ਹਲਕੇ ਵਿੱਚ ਕਾਂਗਰਸ ਦੀ ਉਮੀਦਵਾਰ ਜਤਿੰਦਰ ਕੌਰ ਰੰਧਾਵਾ ਦੇ ਹੱਕ ਵਿੱਚ ਉਹਨਾਂ ਦੇ ਪਤੀ ਤੇ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਡੇਰਾ ਬਾਬਾ ਨਾਨਕ ਵਿਖੇ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ। ਇਸ ਮੌਕੇ ਤੇ ਲੋਕਾਂ ਵਿੱਚ ਭਾਰੀ ਉਤਸ਼ਾਹ ਵੇਖਣ ਵਿੱਚ ਆਇਆ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਸੁਖਜਿੰਦਰ ਰੰਧਾਵਾ ਕਿਵੇਂ ਦੁਕਾਨਾਂ ਤੇ ਪਹੁੰਚ ਕੇ ਲੋਕਾਂ ਨੂੰ ਵੋਟਾਂ ਪਾਉਣ ਲਈ ਅਪੀਲ ਕਰ ਰਹੇ ਹਨ। ਸੁਖਜਿੰਦਰ ਰੰਧਾਵਾ ਦੀ ਪਬਲਿਸਿਟੀ ਦਾ ਇਸ ਤੋਂ ਹੀ ਪਤਾ ਲੱਗਦਾ ਹੈ ਕਿ ਕਿਵੇਂ ਲੋਕ ਉਹਨਾਂ ਨੂੰ ਦੁਕਾਨਦਾਰ ਅਤੇ ਆਉਣ ਜਾਣ ਵਾਲੇ ਲੋਕ ਉਤਸ਼ਾਹ ਨਾਲ ਮਿਲ ਰਹੇ ਹਨ। ਸਰਦਾਰ ਰੰਧਾਵਾ ਨੇ ਪੁਰਾਣਾ ਬੱਸ ਸਟੈਂਡ ਤੋਂ ਜਲੂਸ ਦੀ ਸ਼ਕਲ ਵਿੱਚ ਮੇਨ ਬਾਜ਼ਾਰ, ਉਦੇ ਚੰਦ ਬਾਜ਼ਾਰ, ਤਾਰਾ ਚੰਦ ਬਾਜ਼ਾਰ ਅਤੇ ਜੋੜੀਆਂ ਬਾਜ਼ਾਰ ਵਿੱਚ ਦੁਕਾਨਦਾਰਾਂ ਨੂੰ ਮਿਲੇ। ਰੰਧਾਵਾ ਨੇ ਦਾਅਵਾ ਕੀਤਾ ਕਿ ਜਤਿੰਦਰ ਕੌਰ ਰੰਧਾਵਾ ਦੀ ਇੱਕ ਤਰਫਾ ਜਿੱਤ ਹੋਵੇਗੀ।
ਜਿਹੜਾ ਡੇਰਾ ਬਾਬਾ ਨਾਨਕ,
ਓ ਚੁੱਪ ਇੱਕ ਮਿੰਟ।
ਡੇਰਾ ਬਾਬਾ ਨਾਨਕ ਦੇ ਵਿੱਚ ਹਮੇਸ਼ਾ ਹੀ ਜਿਸ ਦਿਨ ਕਾਗਜ਼ ਭਰਨ ਗਏ, ਉਦੋਂ ਵੀ ਦਰਬਾਰ ਸਾਹਿਬ ਮੱਥਾ ਟੇਕ ਕੇ ਉਹਦੇ ਬਾਅਦ ਕਾਗਜ਼ ਭਰੇ। ਅੱਜ ਵੀ ਹਮੇਸ਼ਾ ਦੀ ਤਰ੍ਹਾਂ ਹਰ ਇਲੈਕਸ਼ਨ 'ਚ ਇੱਥੇ ਮੈਂ ਆਪਣੇ ਸ਼ਹਿਰ ਵਾਲਿਆਂ ਨੂੰ, ਦੁਕਾਨਦਾਰਾਂ ਨੂੰ, ਮੇਰੇ ਭਰਾ ਨੇ ਔਰ ਮੇਰਾ ਖਿਆਲ ਹੈ ਕਿ ਹੁਣ ਇਹਨਾਂ ਦੀ ਕਈਆਂ ਦੀ ਤੇ ਥਰਡ ਜਨਰੇਸ਼ਨ ਵੀ ਦੁਕਾਨਾਂ ਤੇ ਆ ਕੇ ਬਹਿ ਗਈ ਹੈ, ਉਹਨਾਂ ਦੇ ਨਾਲ ਉਹਨਾਂ ਨੂੰ ਬੇਨਤੀ ਕਰਨ ਉਹਨਾਂ ਕਿ ਵੋਟਾਂ ਪਾਈਓ। ਔਰ ਇਸ ਡੇਰਾ ਬਾਬਾ ਨਾਨਕ ਤੋਂ ਜਦੋਂ ਦੀ ਮੈਂ ਹੋਸ਼ ਸੰਭਾਲੀ ਆ, ਇੱਥੇ ਕੋਈ ਵੀ ਕੈਂਡੀਡੇਟ ਆਇਆ, ਉਹ ਕਾਂਗਰਸ ਦੇ ਲਈ ਹਮੇਸ਼ਾ ਹੀ ਡੇਰਾ ਬਾਬਾ ਨਾਨਕ ਜਿੱਤ ਦਾ ਪ੍ਰਤੀਕ ਸਾਬਤ ਹੋਇਆ। ਤੇ ਉਹੀ ਜਿਹੜੇ ਪਰਿਵਾਰ ਨੇ, ਉਹੀ ਪਿੰਡ ਆ, ਉਹੀ ਡੇਰਾ ਬਾਬੇ ਦਾ ਡੇਰਾ ਵਾ, ਇੱਥੋਂ ਕਾਂਗਰਸ ਮੇਰਾ ਜਿੱਤ ਕੇ ਨਿਕਲੀ ਔਰ ਗੁਰੂ ਮਹਾਰਾਜ ਇਸ ਵਾਰ ਵੀ ਅੱਗੇ ਨਾਲੋਂ ਜ਼ਿਆਦਾ ਕਿਰਪਾ ਕਰਨ।
ਔਰ ਫਾਈਟ ਇਸ ਵੇਲੇ ਕਿਸ ਤਰ੍ਹਾਂ ਦੀ ਹੈ?
ਇਹ ਤੇ ਜਦੋਂ ਮਸ਼ੀਨਾਂ ਖੁੱਲਣਗੀਆਂ ਉਦੋਂ ਦੱਸਾਂਗੇ ਕਿਵੇਂ ਫਾਈਟ ਜਿਹੜੀ ਵਨ ਸਾਈਡਡ ਚੱਲੇਗੀ।
ਸੰਜੀਵ ਮਹਿਤਾ, Divya Punjab TV, Dera Baba Nanak.